Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਅਸੀਂ ਹਰ ਰੋਜ਼ ਸ਼ਾਮ ਨੂੰ 9:15 ਵਜੇ ਲਾਈਵ ਕਲਾਸ ਲੈਂਦੇ ਹਾਂ। ਤਿਆਰੀ ਕਰਦੇ ਹਾਂ ਅਸੀਂ ਇਸ ਕਲਾਸ ਦੇ ਵਿੱਚ ਪੰਜਾਬੀ ਦੇ ਪੇਪਰਾਂ ਦੀ, ਠੀਕ ਹੈ ਜੀ। ਜਿੱਦਾਂ ਕਿ ਮਾਸਟਰ ਕੇਡਰ ਦਾ ਪੇਪਰ ਹੈ, DSSSB ਦਾ ਪੇਪਰ ਹੈ, TGT ਦਾ ਪੇਪਰ ਹੈ, ਰਾਈਟ? ਹੁਣ ਤੁਹਾਨੂੰ ਪਤਾ ਹੈ ਕਿ ਹਰਿਆਣਾ ਦਾ ਸਿਵਲ ਸਰਵਿਸਿਜ਼ ਦਾ ਐਗਜ਼ਾਮ ਵੀ ਆ ਚੁੱਕਿਆ ਹੈ। ਇਸ ਤੋਂ ਬਿਨਾਂ ਲੈਕਚਰਰ ਐਗਜ਼ਾਮ ਹੋ ਗਿਆ, UGC NET ਦਾ ਐਗਜ਼ਾਮ ਹੋ ਗਿਆ। ਇਹ ਸਾਰੇ ਦੇ ਸਾਰੇ ਐਗਜ਼ਾਮਸ ਦੇ ਲਈ ਅਸੀਂ ਸ਼ਾਮ ਨੂੰ 9:15 ਵਜੇ ਵਾਲੀ ਲਾਈਵ ਕਲਾਸ ਦੇ ਵਿੱਚ ਤਿਆਰੀ ਕਰਦੇ ਹਾਂ, ਓਕੇ। ਤੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਤਿਆਰੀ ਕਰ ਰਹੇ ਹਾਂ ਜੀ DSSSB ਦੇ ਪੇਪਰ ਦੀ, because ਅਗਲੇ ਮਹੀਨੇ ਪੇਪਰ ਹੈਗਾ। ਤੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਇੱਕ ਸੀਰੀਜ਼ ਸਟਾਰਟ ਕੀਤੀ ਹੈ, ਜਿਸ ਦੇ ਵਿੱਚ ਅਸੀਂ ਜਿੰਨੇ ਵੀ ਟੌਪਿਕ DSSSB ਦੇ ਵਿੱਚ ਆਉਂਦੇ ਆ, ਉਹਨਾਂ ਦੇ MCQs ਨੂੰ ਕਰ ਰਹੇ ਹਾਂ, ਓਕੇ। ਤੇ ਇਹਦੇ ਵਿੱਚ ਜਿੰਨੇ ਵੀ ਇੰਪੋਰਟੈਂਟ ਕੁਐਸਚਨਸ ਬਣਦੇ ਆ, ਉਹਨਾਂ ਦੀ ਸੀਰੀਜ਼ ਹੈਗੀ ਆ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਡੇਲੀ ਸੀਰੀਜ਼ ਨੂੰ ਦੇਖ ਰਹੇ ਹੋਵੋਗੇ। ਅਗਰ ਕੋਈ ਵਿਦਿਆਰਥੀ ਪਹਿਲੀ ਵਾਰੀ ਸੈਸ਼ਨ ਨੂੰ ਦੇਖ ਰਿਹਾ ਜਾਂ ਇਸ ਚੈਨਲ ਨੂੰ, ਤਾਂ ਮੈਂ ਉਹਨਾਂ ਦੀ ਜਾਣਕਾਰੀ ਲਈ ਦੱਸ ਦਿਆਂ, ਅਗਰ ਤੁਸੀਂ ਪੰਜਾਬੀ, ਹਿਸਟਰੀ ਜਾਂ ਪੋਲੀਟੀਕਲ ਸਾਇੰਸ ਵਿੱਚੋਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇੱਥੇ ਤੁਹਾਨੂੰ ਅਲੱਗ-ਅਲੱਗ ਪਲੇਲਿਸਟ ਮਿਲ ਜਾਣਗੀਆਂ, ਉੱਥੇ ਜਾ ਕੇ ਆਪਣੀ ਮਤਲਬ ਦੀ ਵੀਡੀਓ ਵੀ ਦੇਖ ਸਕਦੇ ਹੋ, ਰਾਈਟ? ਗੱਲ ਕਰੀਏ ਥਿਉਰੀ ਕਲਾਸਿਸ ਦੀ, ਤਾਂ ਅਗਰ ਤੁਸੀਂ ਸਾਡਾ ਪੇਡ ਬੈਚ ਲੈਣਾ ਚਾਹੁੰਦੇ ਹੋ, ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ, ਕਿਸੇ ਵੀ ਕਲਾਸ ਦਾ, ਤਾਂ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਨੰਬਰ ਹੈ 6280492562, ਠੀਕ ਹੈ ਜੀ। ਹਾਂ, ਹੁਣ ਤਾਂ ਇਹ ਮਹੀਨਾ ਆ ਗਿਆ ਮਨਵੀਰ ਜੀ, ਬਿਲਕੁਲ ਮੈਨੂੰ ਉਹੀ ਹੋ ਰਿਹਾ ਸੀਗਾ ਕਿ ਹਾਂ, ਜੁਲਾਈ ਚੱਲਦਾ ਪਿਆ। Yes, next month has been started. ਤਾਂ ਯੈਸ, ਇਸੇ ਮਹੀਨੇ ਹੈਗਾ ਤੁਹਾਡਾ ਟੈਸਟ, ਰਾਈਟ? ਤਾਂ ਇਸ ਲਈ ਤੁਸੀਂ ਚਾਹੋ ਤਾਂ ਇਹ ਵਾਲੀ ਪੂਰੀ ਦੀ ਪੂਰੀ ਸੀਰੀਜ਼ ਦੀ ਇੱਕ ਪਲੇਲਿਸਟ ਬਣੀ ਹੋਈ ਹੈ, ਰਾਈਟ? ਉਸ ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਸਾਰੇ ਦੇ ਸਾਰੇ ਪਿਛਲੇ ਸੈਸ਼ਨ ਵੀ ਦੇਖ ਸਕਦੇ ਹੋ ਤੇ ਅਗਲੇ ਸੈਸ਼ਨ 9:15 ਵਜੇ ਡੇਲੀ, ਰਾਈਟ? ਹੁਣ ਇਹ ਗੱਲ ਹੋ ਗਈ ਪੇਡ ਬੈਚਸ ਦੀ। ਜਿੱਦਾਂ ਮਾਸਟਰ ਕੇਡਰ ਦਾ ਬੈਚ ਲੈਣਾ ਹੈ, ਲੈਕਚਰਰ ਦਾ ਬੈਚ ਲੈਣਾ ਹੈ, UGC ਦਾ ਲੈਣਾ ਹੈ, TGT ਦਾ ਲੈਣਾ ਹੈ, ਤਾਂ ਆਫ ਕੋਰਸ ਤੁਸੀਂ ਲੈ ਸਕਦੇ ਹੋ, ਰਾਈਟ? ਤੇ ਜੇਕਰ ਤੁਸੀਂ YouTube ਦੀਆਂ ਵੀਡੀਓਜ਼ ਦੀ ਫਰਦਰ ਡਿਟੇਲ ਲੈਣੀ ਹੈ, ਅਪਡੇਟ ਲੈਣੀ ਹੈ, ਤਾਂ ਤੁਸੀਂ telegram group ਨੂੰ ਜੁਆਇਨ ਕਰ ਸਕਦੇ ਹੋ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਕਿਉਂਕਿ telegram ਨੂੰ ਜੁਆਇਨ ਕਰਨ ਦਾ ਤੁਹਾਨੂੰ ਇਹ ਫਾਇਦਾ ਹੈ, ਬਾਈ ਚਾਂਸ ਕਦੀ ਕਲਾਸ ਨਹੀਂ ਲੱਗਦੀ ਤਾਂ ਵੀ ਮੈਂ ਉੱਥੇ ਇਨਫੋਰਮੇਸ਼ਨ ਦਿੰਦੀ ਹਾਂ, ਔਰ ਅਗਰ ਕਲਾਸ ਲੱਗਣੀ ਹੈ ਤਾਂ ਡੇਲੀ ਉਸ ਦਾ ਲਿੰਕ ਵੀ ਉੱਥੇ ਸ਼ੇਅਰ ਹੁੰਦਾ ਹੈ, ਠੀਕ ਹੈ ਜੀ। ਚਲੋ ਅੱਜ ਸ਼ੁਰੂ ਕਰਦੇ ਹਾਂ। ਅਸੀਂ ਕਿੰਨਾ ਦੇ ਬਾਰੇ ਪੜਾਂਗੇ? ਨਰਿੰਦਰ ਪਾਲ ਸਿੰਘ ਨੂੰ ਬਤੌਰ ਨਾਵਲਕਾਰ ਅੱਜ ਅਸੀਂ ਡਿਸਕਸ ਕਰਨ ਵਾਲੇ ਹਾਂ, ਠੀਕ ਹੈ। ਪਹਿਲਾ ਕੁਐਸਚਨ ਆ ਗਿਆ ਤੁਹਾਡੇ ਸਾਹਮਣੇ, ਕਰਨਲ ਨਰਿੰਦਰਪਾਲ ਸਿੰਘ ਬਾਰੇ ਸਹੀ ਕਥਨ ਚੁਣਨਾ ਹੈ। ਜਨਮ ਪਿੰਡ ਕਾਨੀਆਂ ਬੰਗਲਾ, ਜ਼ਿਲ੍ਹਾ ਫੈਸਲਾਬਾਦ, ਪਾਕਿਸਤਾਨ ਦੇ ਵਿੱਚ ਹੋਇਆ। ਪਿਤਾ ਦਾ ਨਾਮ ਈਸ਼ਰ ਸਿੰਘ, ਮਾਤਾ ਜੀ ਦਾ ਨਾਮ ਉੱਤਮ ਕੌਰ। ਕਵਿੱਤਰੀ ਪ੍ਰਭਜੋਤ ਕੌਰ ਇਹਨਾਂ ਦੀ ਪਤਨੀ, ਜਾਂ ਫਿਰ ਉਪਰੋਕਤ ਸਾਰੇ ਦੇ ਸਾਰੇ ਸਹੀ ਹਨ। ਨਰਿੰਦਰਪਾਲ ਸਿੰਘ ਦੇ ਬਾਰੇ ਸਹੀ ਕਥਨ ਦੱਸੋ ਫਟਾਫਟ। ਹਾਂਜੀ, ਕੁਐਸਚਨ ਦਾ ਨੰਬਰ ਪਾ ਕੇ ਆਨਸਰ ਕਰਨਾ। ਓਕੇ, ਪਹਿਲੇ ਦੇ ਲਈ ਡੀ ਉੱਤਰ ਆ ਗਿਆ ਚਮਕੌਰ ਜੀ, ਬਿਲਕੁਲ ਸਹੀ ਉੱਤਰ ਹੈ। ਇਹ ਪ੍ਰਸ਼ਨ ਮੈਂ ਤਾਂ ਪਾਇਆ ਤਾਂ ਕਿ ਇਹਨਾਂ ਦੀ ਜਿਹੜੀ ਬੇਸਿਕ ਜਾਣਕਾਰੀ ਦੇ ਇੰਪੋਰਟੈਂਟ ਫੈਕਟਸ ਹੈਗੇ ਨੇ, ਉਹ ਤੁਸੀਂ ਇੱਕੋ ਹੀ ਪ੍ਰਸ਼ਨ ਦੇ ਵਿੱਚ ਕਰ ਸਕੋ, ਠੀਕ ਹੈ? ਓਕੇ, ਅੱਗੇ ਦੂਸਰਾ ਪ੍ਰਸ਼ਨ ਦੇਖੋ। ਨਰਿੰਦਰਪਾਲ ਸਿੰਘ ਨੇ ਕਿਸ ਭਾਸ਼ਾ ਦੇ ਵਿੱਚ ਨਾਵਲ ਲਿਖਣਾ ਸ਼ੁਰੂ ਕੀਤਾ ਸੀ? ਅੰਗਰੇਜ਼ੀ, ਫਾਰਸੀ, ਹਿੰਦੀ ਜਾਂ ਪੰਜਾਬੀ? ਪ੍ਰਸ਼ਨ ਨੰਬਰ ਦੂਸਰੇ ਦੇ ਲਈ ਉੱਤਰ ਕਰਨਾ ਹੈ। ਨਰਿੰਦਰਪਾਲ ਸਿੰਘ ਨੇ ਪਹਿਲਾਂ ਕਿਸ ਭਾਸ਼ਾ ਦੇ ਵਿੱਚ ਨਾਵਲ ਲਿਖਣਾ ਸ਼ੁਰੂ ਕੀਤਾ? ਯੈਸ ਪਲੀਜ਼, ਦੂਸਰੇ ਕੁਐਸਚਨ ਦੇ ਲਈ ਆਨਸਰ ਕਰੋ। ਔਰ ਤੁਹਾਡੇ ਵਿੱਚੋਂ ਹਰਿਆਣਾ ਦੇ ਪੇਪਰ ਦੇ ਲਈ ਕੌਣ-ਕੌਣ ਤਿਆਰੀ ਕਰ ਰਿਹਾ, ਮੈਨੂੰ ਦੱਸਣਾ ਇੱਕ ਵਾਰ, ਠੀਕ ਹੈ? ਓਕੇ, ਆਨਸਰ ਕਰੋ ਪ੍ਰਸ਼ਨ ਨੰਬਰ ਦੂਸਰੇ ਦੇ ਲਈ। ਇਹ ਉੱਤਰ ਆ ਰਿਹਾ ਹੈ, ਵੈਰੀ ਗੁੱਡ, ਬਿਲਕੁਲ ਠੀਕ ਹੈ। ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਲਿਖਣਾ ਸਟਾਰਟ ਕੀਤਾ ਸੀ। ਵੈਸੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ, ਜਦੋਂ ਨਰਿੰਦਰਪਾਲ ਦੀ ਉਮਰ ਸਿਰਫ 10 ਸਾਲ ਸੀਗੀ, ਉਦੋਂ ਹੀ ਇਹਨਾਂ ਨੇ ਐਕਚੁਅਲੀ ਕਵਿਤਾਵਾਂ ਲਿਖਣੀਆਂ ਸਟਾਰਟ ਕਰਤੀਆਂ ਸੀਗੀਆਂ। ਓਕੇ, ਤੇ ਬਾਅਦ ਦੇ ਵਿੱਚ ਨਾਨਕ ਸਿੰਘ ਦਾ ਪ੍ਰਭਾਵ ਇਹਨਾਂ ਨੇ ਕਬੂਲਿਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਨਾਵਲਾਂ ਦੀ ਬਹੁਤ ਜ਼ਿਆਦਾ ਰਚਨਾ ਕੀਤੀ ਹੈ ਤੇ ਇਹਨਾਂ ਨੂੰ ਬਤੌਰ ਨਾਵਲਕਾਰ ਜ਼ਿਆਦਾ ਪ੍ਰਸਿੱਧੀ ਮਿਲੀ ਸੀ ਬਾਕੀ ਵਿਧਾਵਾਂ ਨਾਲੋਂ। ਵੈਸੇ ਇਹਨਾਂ ਨੇ ਸਫ਼ਰਨਾਮੇ ਵੀ ਲਿਖੇ ਨੇ, ਕਾਵਿ ਸੰਗ੍ਰਹਿ ਵੀ ਇਹਨਾਂ ਦੇ ਆਉਂਦੇ ਆ, ਠੀਕ ਹੈ? ਫਿਰ ਨਾਵਲ ਤਾਂ ਆਉਂਦੇ ਹੀ ਆਉਂਦੇ ਆ, ਕਹਾਣੀਆਂ ਆਉਂਦੀਆਂ, ਬਟ ਜ਼ਿਆਦਾ ਇਹਨਾਂ ਦੀ ਜਿਹੜੀ ਲਾਈਕ ਪ੍ਰਸਿੱਧੀ ਹੈ, ਉਹ ਹੁੰਦੀ ਹੈ ਬਤੌਰ ਨਾਵਲਕਾਰ। ਅੱਛਾ ਸਤਨਾਮ ਜੀ, ਤੁਸੀਂ ਤਿਆਰੀ ਕਰ ਰਹੇ ਹੋ, ਆਲ ਰਾਈਟ। ਅੱਜ ਮੈਂ ਦੇਖਿਆ ਸਿਲੇਬਸ ਬਹੁਤ ਵਾਸਟ ਸਿਲੇਬਸ ਦਿੱਤਾ ਹੋਇਆ, ਬਹੁਤ ਵਾਸਟ। ਅੱਜ ਹੀ ਮੈਂ ਦੇਖਿਆ ਪੰਜਾਬੀ ਦਾ, ਬਾਕੀ ਸਾਰੇ ਸਬਜੈਕਟਸ ਦਾ ਸਿਲੇਬਸ ਪੰਜਾਬੀ ਨਾਲੋਂ ਕਿਤੇ ਘੱਟ ਦਿੱਤਾ ਹੋਇਆ, ਪੰਜਾਬੀ ਦਾ ਬਹੁਤ ਜ਼ਿਆਦਾ ਹੈ। ਚਲੋ ਓਕੇ, ਹਰਿਆਣਾ HPSC ਦੀ ਤਿਆਰੀ ਕਰਨੀ ਹੈ ਤੁਸੀਂ, ਆਲ ਦਾ ਵੈਰੀ ਬੈਸਟ ਬੱਚਾ। ਐਂਡ ਮੈਂ ਇੱਕ ਹੋਰ ਟਰਾਈ ਕਰੂੰਗੀ ਕਿ DSSSB ਖਤਮ ਹੋ ਜੇ। ਮੈਨੂੰ ਪਤਾ ਨਹੀਂ ਐਕਚੁਅਲੀ HPSC ਦਾ ਇਹਨਾਂ ਨੇ ਕੀ ਡੇਟ ਦਿੱਤੀ ਹੈ, ਕੋਈ ਪੇਪਰ ਦੀ ਦਿੱਤੀ ਹੈ ਤਾਂ ਇੱਕ ਵਾਰੀ ਮੈਨੂੰ ਦੱਸਣਾ, ਠੀਕ ਹੈ? ਤਾਂ ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਦੀਆਂ ਕਲਾਸਿਸ ਵੀ ਸਟਾਰਟ ਕਰ ਦਾਂਗੇ। ਵੈਸੇ ਪੇਡ ਬੈਚ ਮੈਂ ਜਲਦੀ ਸ਼ੁਰੂ ਕਰਨ ਹੀ ਵਾਲੀ ਹਾਂ, ਥਿਅਰੀ ਵਾਲਾ, ਉਹਦੇ 'ਚ ਤੁਹਾਨੂੰ ਬਹੁਤ ਡਿਟੇਲ ਪੜ੍ਹਨਾ ਪੈਣਾ, ਬਹੁਤ ਜ਼ਿਆਦਾ ਡਿਟੇਲ, ਠੀਕ ਹੈ?
ਹਾਂਜੀ, ਪ੍ਰੋਫੈਸਰ ਦੇ ਲਈ ਵੀ ਯੈਸ, ਤੁਸੀਂ ਅਵੇਲ ਕਰ ਸਕਦੇ ਹੋ ਬੈਚ ਬੱਚਾ। ਚਲੋ ਤੀਸਰਾ, ਨਰਿੰਦਰਪਾਲ ਸਿੰਘ ਦੇ ਪ੍ਰਿੰਸੀਪਲ ਨਿਰੰਜਨ ਸਿੰਘ ਦੇ ਕਹਿਣ ਤੇ ਕਿਹੜੇ ਨਾਵਲ ਦਾ ਪੰਜਾਬੀ ਦੇ ਵਿੱਚ ਉਲੱਥਾ ਕੀਤਾ ਸੀ? ਬੇੜੀਆਂ, ਮਲਾਹ, ਸਮੁੰਦਰ, ਕੁੱਜੇ। ਤੀਸਰੇ ਲਈ ਬੀ ਆਨਸਰ ਆ ਰਿਹਾ ਹੈ ਹਨਾ ਜੀ, ਮਲਾਹ ਬਿਲਕੁਲ ਠੀਕ ਉੱਤਰ ਹੈ। ਇਹ ਉਹੀ ਵਾਲਾ ਨਾਵਲ ਹੈਗਾ ਜਿਹੜਾ ਇਹਨਾਂ ਨੇ ਪਹਿਲਾਂ ਇੰਗਲਿਸ਼ ਦੇ ਵਿੱਚ ਲਿਖਿਆ ਸੀ, ਠੀਕ ਹੈ, ਤੇ ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਨਿਰੰਜਨ ਸਿੰਘ ਨੇ ਕਿਹਾ ਸੀ, ਤਾਂ ਇਹਨਾਂ ਨੇ ਪੰਜਾਬੀ ਦੇ ਵਿੱਚ ਉਹਨੂੰ ਟਰਾਂਸਲੇਟ ਕੀਤਾ। ਓਕੇ, ਰਾਈਟ। ਅੱਗੇ ਚੌਥਾ ਦੇਖੋ, ਨਰਿੰਦਰਪਾਲ ਸਿੰਘ ਦਾ ਕਿਹੜਾ ਨਾਵਲ ਮੱਧਕਾਲ ਦੇ ਰਾਜਪੂਤੀ ਇਤਿਹਾਸ ਨਾਲ ਸੰਬੰਧਿਤ ਹੈ? ਸੈਨਾਪਤੀ, 39 ਵਰੇ, ਦੋਨੋਂ, ਮਲਾਹ ਤੇ ਉਪਰੋਕਤ ਦੋਨੋਂ। ਪ੍ਰਸ਼ਨ ਨੰਬਰ ਚੌਥੇ ਦੇ ਲਈ ਉੱਤਰ ਕਰੋ ਜੀ, ਕਿਹੜਾ ਨਾਵਲ ਮੱਧਕਾਲ ਦੇ ਰਾਜਪੂਤੀ ਇਤਿਹਾਸ ਨਾਲ ਸੰਬੰਧਿਤ ਹੈ? ਸਤਨਾਮ ਜੀ, ਤੁਸੀਂ ਇੱਕ ਵਾਰ ਮੇਰੀ ਨਾ ਸਾਰੀਆਂ ਪਲੇਲਿਸਟ ਦੇਖ ਲੈਣਾ, ਕਿਉਂਕਿ ਤੁਹਾਡੇ ਸਿਲੇਬਸ 'ਚੋਂ ਸਾਰਾ ਕੁਝ ਸਿਲੇਬਸ 'ਚ ਹੈਗਾ ਆਲਰੇਡੀ, ਠੀਕ ਹੈ। ਹਾਂਜੀ, ਆ ਗਈਆਂ ਚਮਕੌਰ ਜੀ, ਆ ਗਈਆਂ। ਅਕਤੂਬਰ ਦੀ ਡੇਟ ਹੈ, ਚਲੋ ਫਿਰ ਆਪਣੇ ਕੋਲੋਂ ਟਾਈਮ ਹੈਗਾ, ਇਨਫ ਟਾਈਮ ਹੈਗਾ, ਰਾਈਟ। ਚੌਥੇ ਲਈ ਸੀ ਉੱਤਰ ਬਿਲਕੁਲ ਠੀਕ ਹੈ, ਇਸ ਦਾ ਉੱਤਰ ਹੋਏਗਾ ਦੋਨੋਂ, ਠੀਕ ਹੈ। ਸੈਨਾਪਤੀ ਤੇ 39 ਵਰੇ, ਇਹਨਾਂ ਦੇ ਵਿੱਚ ਇਹਨਾਂ ਨੇ ਹਿਸਟਰੀ ਦੇ ਵਿੱਚ ਜਿਹੜੇ ਰਾਜਪੂਤੀ ਘਰਾਣੇ ਸੀ ਉਹਨਾਂ ਦੀਆਂ ਬਹਾਦਰੀਆਂ ਬਾਰੇ, ਉਹਨਾਂ ਦੀ ਸੂਰਬੀਰਤਾ ਬਾਰੇ ਵਰਣਨ ਕੀਤਾ ਹੈ। ਅੱਗੇ ਦੇਖੋ ਪੰਜਵਾਂ ਪ੍ਰਸ਼ਨ, ਹੇਠਾਂ ਵਿੱਚੋਂ ਨਰਿੰਦਰਪਾਲ ਦਾ ਨਾਵਲ ਕਿਹੜਾ ਹੈ? ਇੱਕ ਰਾਹ, ਅਮਨ ਦੇ ਰਾਹ ਤੇ, ਤ੍ਰਿਯਜਾਲ, ਸਾਰੇ। ਬੱਚਾ, ਜੇ ਤੁਸੀਂ ਹਰਿਆਣਾ ਲਾਈਕ HPSC ਦੀ ਤਿਆਰੀ ਕਰਨੀ ਹੈ ਜਾਂ ਪ੍ਰੋਫੈਸਰ ਦੀ ਤਿਆਰੀ ਕਰਨੀ ਹੈ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਬਹੁਤ ਡਿਟੇਲ ਵਿੱਚ ਕਵਰ ਕਰਾਂਗੇ ਵਿਦਆਊਟ ਐਨੀ ਡਾਊਟ ਜੀ। ਪੰਜਵੇਂ ਦੇ ਲਈ ਕੀ ਉੱਤਰ ਹੋਏਗਾ ਜੀ? ਅੱਛਾ, DSSSB ਦਾ ਪੇਪਰ ਵੀ ਹੈ, ਆਲ ਰਾਈਟ। ਪੰਜਵੇਂ ਦੇ ਲਈ ਡੀ ਉੱਤਰ ਲਗਾ ਰਹੇ ਹੋ। ਇਹ ਐਕਚੁਅਲੀ ਨਾਵਲ ਤ੍ਰਿਯਜਾਲ ਹੈ, ਬਾਕੀ ਦੀਆਂ ਵਿਧਾਵਾਂ ਅਲੱਗ ਨੇ, ਇਹ ਤੁਸੀਂ ਬਾਅਦ ਚ ਦੇਖ ਲੈਣਾ, ਠੀਕ ਹੈ। ਤੇ ਇਹਨਾਂ ਦਾ ਨਾਵਲ ਕਿਹੜਾ ਆਏਗਾ? ਤ੍ਰਿਯਜਾਲ। ਓਕੇ ਜੀ, ਚਲੋ ਅੱਗੇ ਛੇਵਾਂ ਪ੍ਰਸ਼ਨ, ਸ਼ਕਤੀ ਤੇ ਤ੍ਰਿਯਜਾਲ ਇਹ ਦੋ ਰਚਨਾਵਾਂ ਦੇ ਵਿੱਚ ਨਰਿੰਦਰਪਾਲ ਨੇ ਇੱਕ ਕਾਮਨ ਸਮੱਸਿਆ ਪੇਸ਼ ਕੀਤੀ ਹੈ, ਤੁਸੀਂ ਦੱਸਣਾ ਹੈ ਉਹ ਸਮੱਸਿਆ ਕਿਹੜੀ ਹੈ? ਇਸਤਰੀ ਦੀ ਸਮੱਸਿਆ, ਬੇਰੋਜ਼ਗਾਰੀ ਦੀ ਸਮੱਸਿਆ, ਆਧੁਨਿਕਤਾ ਦੀ ਸਮੱਸਿਆ ਜਾਂ ਸ਼ਹਿਰਾਂ ਵਿੱਚ ਰਹਿੰਦੀ ਮੱਧ ਸ਼੍ਰੇਣੀ ਦੀ ਸਮੱਸਿਆ? ਕੋਈ ਨਾ ਚਮਕੌਰ ਜੀ, ਇਹ ਤੁਹਾਨੂੰ ਤਾਂ ਇੱਕ ਚਾਹੀਦੀ ਹੈ ਨਾ, 11 ਤਾਂ ਬਹੁਤ ਹੈ, ਨਹੀਂ?
ਉਹ ਵੀ 11 ਸਟੂਡੈਂਟ ਹੋਣਗੇ ਨਾ ਜਿਹੜੇ ਇੱਥੇ ਸਿਲੈਕਟ ਹੋਣ ਵਾਲੇ ਆ। ਯੈਸ, ਇਹ ਤੁਹਾਨੂੰ ਨਾਮ ਤੋਂ ਹੀ ਪਤਾ ਚੱਲ ਜਾਏਗਾ। ਸ਼ਕਤੀ ਤੇ ਤ੍ਰਿਯ ਜਾਲ ਥੋੜੇ ਫੈਮਿਨਿਸਟ ਨੇਮ ਹੀ ਲੱਗਦੇ ਨੇ, ਰਾਈਟ? ਤਾਂ ਇਹਦੇ ਵਿੱਚ ਇਹਨਾਂ ਨੇ ਇਸਤਰੀਆਂ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਪੇਸ਼ ਕੀਤਾ ਦੋਨਾਂ ਦੇ ਵਿੱਚ ਹੀ, ਰਾਈਟ? ਅੱਗੇ ਦੇਖੋ ਸੱਤਵਾਂ ਪ੍ਰਸ਼ਨ, ਨਰਿੰਦਰਪਾਲ ਸਿੰਘ ਨੇ ਕਿਸ ਨਾਵਲ ਦੇ ਵਿੱਚ ਅਮਨ ਦੀ ਤੜਪ ਨੂੰ ਪੇਸ਼ ਕੀਤਾ ਹੈ? ਅਮਨ ਦੇ ਸੁਪਨਿਆਂ ਵਿੱਚ, ਅਮਨ ਤੇ ਆਜ਼ਾਦੀ ਲਈ, ਅਮਨ ਦੇ ਰਾਹ ਤੇ, ਅਮਨ ਦੀਆਂ ਰਾਹਾਂ ਵਿੱਚ। ਯੈਸ, ਪ੍ਰਸ਼ਨ ਨੰਬਰ 7ਵੇਂ ਦੇ ਲਈ ਕੀ ਉੱਤਰ ਹੋਏਗਾ? 24 ਵੈਕੈਂਸੀਜ਼ ਹੈ। All right, all right, yes, ਸੱਤਵੇਂ ਦੇ ਲਈ ਆਨਸਰ ਕਰੋ। ਸੀ ਆਨਸਰ ਲਗਾ ਰਹੇ ਹੋ, ਅਮਨ ਦੇ ਰਾਹ ਤੇ, ਬਿਲਕੁਲ ਸਹੀ ਹੈ। ਇਹਦੇ ਵਿੱਚ ਇਹਨਾਂ ਨੇ ਆਜ਼ਾਦੀ ਦੀ ਤੇ ਅਮਨ ਦੀ ਤੜਪ ਨੂੰ ਪੇਸ਼ ਕੀਤਾ ਹੈ। ਓਕੇ, ਅਗਲਾ, ਨਰਿੰਦਰਪਾਲ ਸਿੰਘ ਦਾ ਸਿੱਖ ਕੌਮ ਦਾ ਮੁਗਲ ਸਾਮਰਾਜ ਦੇ ਪ੍ਰਤੀ ਜਿਹੜਾ ਵਿਦਰੋਹ ਸੀ, ਮੁਗਲਾਂ ਨੇ ਜਦੋਂ ਇੱਥੇ ਹਮਲੇ ਕੀਤੇ ਆ ਤਾਂ ਸਿੱਖ ਕੌਮ ਦੇ ਨਾਲ ਉਹਨਾਂ ਦੀ ਭਿੜੰਤ ਹੁੰਦੀ ਰਹੀ ਹੈ। ਤੁਹਾਨੂੰ ਪਤਾ ਹੈ ਗੁਰੂ ਸਾਹਿਬਾਨਾਂ ਨੂੰ ਵੀ ਉਹਨਾਂ ਨੇ ਸ਼ਹੀਦ ਵੀ ਕਰਵਾਇਆ ਤੇ ਜੇਲ੍ਹਾਂ ਦੇ ਵਿੱਚ ਵੀ ਰੱਖਿਆ। ਇਹ ਸਾਰੀਆਂ ਚੀਜ਼ਾਂ, ਇਹ ਜਿਹੜਾ ਵਿਦਰੋਹ ਹੈ ਉਹ ਇਹਨਾਂ ਨੇ ਕਿਹੜੇ ਨਾਵਲ ਦੇ ਵਿੱਚ ਪੇਸ਼ ਕੀਤਾ ਇਹਨਾਂ ਵਿੱਚੋਂ? ਸ਼ਕਤੀ, ਇੱਕ ਸਰਕਾਰ ਬਾਝੋਂ, ਤ੍ਰਿਯ ਜਾਲ, ਇੱਕ ਰਾਹ। ਅੱਠਵੇਂ ਦੇ ਲਈ ਉੱਤਰ, ਹਾਂ, ਆਪਸ਼ਨਸ ਦੇ ਵਿੱਚੋਂ ਲੱਭਣਾ ਬਹੁਤ ਈਜ਼ੀ ਆ। ਇਹ ਹੈ ਜੀ ਇੱਕ ਸਰਕਾਰ ਬਾਝੋਂ। ਠੀਕ ਹੈ ਜੀ, ਓਕੇ, ਵੈਰੀ ਗੁੱਡ। ਅੱਗੇ ਆ ਜਾਓ, ਨੌਵਾਂ ਪ੍ਰਸ਼ਨ, ਨਰਿੰਦਰਪਾਲ ਸਿੰਘ ਦਾ ਨਾਵਲ ਪੁੰਨਿਆ ਕੇ ਮੱਸਿਆ ਇਹ ਕਿਸ ਪ੍ਰਕਾਰ ਦਾ ਨਾਵਲ ਹੈ? ਰੋਮਾਂਟਿਕ, ਧਾਰਮਿਕ, ਪ੍ਰਗਤੀਵਾਦੀ, ਮਨੋਵਿਗਿਆਨਿਕ। ਵੈਸੇ ਜਦੋਂ ਤੁਸੀਂ ਨਾਵਲ ਦਾ ਨਾਮ ਪੜੋਗੇ ਤਾਂ ਤੁਹਾਨੂੰ ਅਲੱਗ ਆਨਸਰ ਲੱਗੂਗਾ ਜੇ ਰੀਜ਼ਨਿੰਗ ਲਗਾਓਗੇ, ਬਟ ਐਕਚੁਅਲ ਦੇ ਵਿੱਚ ਉਹ ਆਨਸਰ ਹੋਣਾ ਨਹੀਂ ਜੀ। ਤਾਂ ਨੌਵੇਂ ਦੇ ਲਈ ਦੱਸੋ, ਪੁੰਨਿਆ ਕੇ ਮੱਸਿਆ ਕਿਸ ਪ੍ਰਕਾਰ ਦਾ ਨਾਵਲ ਹੈ? ਨੌਵੇਂ ਦੇ ਲਈ ਉੱਤਰ ਆ ਰਿਹਾ ਜੀ ਡੀ ਵੀ ਆ ਰਿਹਾ ਹੈ ਤੇ ਸੀ ਵੀ ਆ ਰਿਹਾ ਹੈ। ਚਲੋ ਸ਼ੁਕਰ ਹੈ ਕਿਸੇ ਨੇ ਧਾਰਮਿਕ ਆਨਸਰ ਨਹੀਂ ਕੀਤਾ। ਅੱਛਾ, ਕਰ ਦਿੱਤਾ, ਚਲੋ ਠੀਕ ਹੈ। ਇਸ ਦਾ ਉੱਤਰ ਹੋਏਗਾ ਇਹ ਹੈ ਮਨੋਵਿਗਿਆਨਿਕ ਨਾਵਲ। ਵੈਸੇ ਜਦੋਂ ਅਸੀਂ ਇਹਦਾ ਨਾਮ ਦੇਖਦੇ ਹਾਂ ਤਾਂ ਸਾਨੂੰ ਧਾਰਮਿਕ ਵਰਗੀ ਹੀ ਫੀਲਿੰਗ ਆਉਂਦੀ ਹੈ, ਰਾਈਟ? ਬਟ ਐਦਾਂ ਨਹੀਂ ਹੈ, ਇਸ ਦਾ ਆਨਸਰ ਹੋਏਗਾ ਮਨੋਵਿਗਿਆਨਿਕ। ਠੀਕ ਹੈ ਜੀ। ਅੱਛਾ, ਇੱਕ ਚੀਜ਼, ਜਿਹੜੇ ਵੀ ਵਿਦਿਆਰਥੀ ਬੂਟਾ ਸਿੰਘ ਬਰਾੜ ਜਾਂ ਕਸੇਲ ਵਗੈਰਾ ਦੀਆਂ ਕਿਤਾਬਾਂ ਕਰਨਾ ਚਾਹੁੰਦੇ ਨੇ, ਉਹ ਪੰਜਾਬੀ ਦਾ ਪ੍ਰੋ ਬੈਚ ਜੁਆਇਨ ਕਰ ਸਕਦੇ ਹੈ, ਜੋ ਕਿ ਤੁਹਾਡੇ ਲੈਕਚਰਰ, ਪ੍ਰੋਫੈਸਰ, then DSSSB ਔਰ PCS ਤੱਕ ਦੇ ਲੈਵਲ ਦੇ ਲਈ ਇੰਪੋਰਟੈਂਟ ਲੈਕਚਰ ਹੋਣਗੇ। UPSC ਦੇ, ਸੌਰੀ, UPSC ਕਹਿੰਦੀ ਹਾਂ, ਤੁਸੀਂ UGC ਦੇ ਲਈ ਵੀ ਇਸ ਬੈਚ ਨੂੰ ਕੰਸੀਡਰ ਕਰ ਸਕਦੇ ਹੋ ਤੇ ਇਸ ਪਾਰਟਿਕੂਲਰ ਬੈਚ ਦੇ ਨਾਲ ਤੁਹਾਨੂੰ ਮਾਸਟਰ ਕੇਡਰ ਦਾ ਬੈਚ ਬਿਲਕੁਲ ਫ੍ਰੀ ਦੇ ਵਿੱਚ ਪ੍ਰੋਵਾਈਡ ਕੀਤਾ ਜਾਂਦਾ ਹੈ। ਠੀਕ ਹੈ ਜੀ। ਚਲੋ ਅੱਗੇ ਦੇਖੋ, 10ਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਸ ਰਚਨਾ ਦੇ ਲਈ ਨਰਿੰਦਰਪਾਲ ਸਿੰਘ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ? ਹਾਂਜੀ, ਹੁਣ ਸੁਣ ਲਓ, ਜਿਹੜੇ ਬੱਚੇ PCS ਦੀ ਤਿਆਰੀ ਕਰ ਰਹੇ ਆ, ਚਾਹੇ ਉਹ ਪੰਜਾਬ ਦੇ ਹੈ, ਚਾਹੇ ਹਰਿਆਣਾ ਦੇ ਹੈ, ਮੈਂ ਸਾਹਿਤ ਅਕਾਦਮੀ ਦਾ ਇੱਕ ਪੂਰਾ ਲੈਕਚਰ ਲਿਆ ਸੀਗਾ। ਉਹ ਲੈਕਚਰ ਜਿਹੜਾ ਆ, ਉਹ ਤੁਹਾਨੂੰ ਪਲੇਲਿਸਟ ਦੇ ਵਿੱਚ ਮਿਲ ਜੂਗਾ। ਅਦਰਵਾਈਜ਼ ਤੁਸੀਂ ਲਾਈਕ ਐਦਾਂ ਲਿਖ ਸਕਦੇ ਹੋ ਗੂਗਲ ਦੇ ਉੱਪਰ ਜਾਂ YouTube ਦੇ ਉੱਪਰ, ERUDITION STUDIES ਸਾਹਿਤਿਆ ਅਕੈਡਮੀ ਅਵਾਰਡ। ਉਹ ਵਾਲਾ ਲੈਕਚਰ ਜ਼ਰੂਰ ਦੇਖਣਾ ਹੈ, ਕਿਉਂਕਿ 4 ਤੋਂ ਲੈ ਕੇ 5 ਪ੍ਰਸ਼ਨ ਤੁਹਾਨੂੰ ਜ਼ਰੂਰ ਜ਼ਰੂਰ ਆ ਜਾਣੇ ਨੇ। ਠੀਕ ਹੈ ਜੀ। ਓਕੇ, 10ਵੇਂ ਦੇ ਲਈ ਤੁਹਾਡਾ ਉੱਤਰ ਬੀ ਆ ਰਿਹਾ ਹੈ। ਠੀਕ ਹੈ, ਬਾ ਮੁਲਾਜ਼ਾ ਹੋਸ਼ਿਆਰ, ਬਿਲਕੁਲ ਠੀਕ ਹੈ ਜੀ। ਅੱਛਾ, ਹੁਣ ਕੀ ਤੁਸੀਂ ਮੈਨੂੰ ਸਾਲ ਵੀ ਦੱਸ ਸਕਦੇ ਹੋ ਕਿ ਕਿਸ ਸਾਲ ਦੇ ਵਿੱਚ ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ? ਕੋਈ ਵੀ ਰਾਈਟਰ ਤੁਸੀਂ ਕਰੋਗੇ ਤਾਂ ਇੱਕ ਚੀਜ਼ ਯਾਦ ਰੱਖਣਾ, ਉਹਨਾਂ ਨੂੰ ਮਿਲਿਆ ਹੋਇਆ ਸਾਹਿਤ ਅਕਾਦਮੀ ਅਵਾਰਡ, ਠੀਕ ਹੈ, ਕਿਸੇ ਵੀ ਹਾਲਤ ਦੇ ਵਿੱਚ ਤੁਸੀਂ ਅੱਖੋਂ ਪਰੋਖੇ ਨਹੀਂ ਕਰਨਾ, because ਇਹ 100% ਆਨਸਰ, ਸੌਰੀ, ਕੁਐਸਚਨਸ ਪੁੱਛੇ ਜਾਂਦੇ ਨੇ। ਓਕੇ, ਯੈਸ, 76, ਐਬਸੋਲੂਟਲੀ ਰਾਈਟ। ਅੱਗੇ ਦੇਖੋ ਜੀ, 11ਵਾਂ ਪ੍ਰਸ਼ਨ, ਨਰਿੰਦਰਪਾਲ ਸਿੰਘ ਦਾ ਨਾਵਲ ਨਹੀਂ ਹੈ? ਸਿਰ ਦੀਜੈ ਕਾਨ ਨਾ ਕੀਜੈ, ਗਗਨ ਗੰਗਾ, ਮੇਰੇ ਤੋਂ ਗਿਰਧਰ ਗੋਪਾਲ ਜਾਂ ਫਿਰ ਸਾਰੇ ਹੀ ਨਰਿੰਦਰਪਾਲ ਸਿੰਘ ਦੇ ਨਾਵਲ ਹਨ। 11ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਨਰਿੰਦਰਪਾਲ ਸਿੰਘ ਦਾ ਨਾਵਲ ਨਹੀਂ ਹੈ। Yes please, question number 11 ਦੇ ਲਈ ਕੀ ਆਨਸਰ ਆਏਗਾ? ਐਂਡ ਸੈਸ਼ਨ ਨੂੰ ਪਲੀਜ਼ ਆਪਣੇ ਸਟੱਡੀ ਗਰੁੱਪਸ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਲਾਈਕ ਕਰਨਾ ਆ ਤਾਂ ਵੀ ਤੁਸੀਂ ਕਰ ਸਕਦੇ ਹੋ, ਹਾਰਡਲੀ 1 ਸੈਕਿੰਡ ਲੱਗਦਾ ਹੈ। ਯੈਸ, 11ਵੇਂ ਦੇ ਲਈ ਬੀ ਉੱਤਰ ਨਹੀਂ ਆਣਾ ਜੀ, ਡੀ ਉੱਤਰ ਆਊਗਾ। ਠੀਕ ਹੈ, ਯਾਨੀ ਇਹ ਸਾਰੇ ਦੇ ਸਾਰੇ ਹੀ ਨਰਿੰਦਰਪਾਲ ਸਿੰਘ ਦੇ ਨਾਵਲ, ਮੈਂ ਨਹੀਂ ਹਨ ਬੋਲਿਆ। ਓਕੇ, ਪਲੀਜ਼ ਇਸ ਕੁਐਸਚਨ ਨੂੰ ਹਾਲੇ ਕੰਸੀਡਰ ਨਾ ਕਰਨਾ, ਠੀਕ ਹੈ? ਐਂ ਕਰੋ, ਮੈਨੂੰ ਤੁਸੀਂ 1 ਮਿੰਟ ਦਿਓ, ਮੈਂ ਤੁਹਾਨੂੰ ਹੁਣੇ ਹੀ ਇਸ ਦਾ ਜਿਹੜਾ ਆਨਸਰ ਹੈ, ਹੈਨਾ, ਉਹ ਕਨਫਰਮ ਕਰ ਦਿੰਦੀ ਹਾਂ, ਰਾਈਟ? ਸੋ that ਕਿ ਬਾਅਦ ਵਿੱਚ ਇਹ ਕਨਫਿਊਜ਼ਨ ਨਹੀਂ ਰਹਿੰਦੀ, ਕਿਉਂਕਿ ਅੱਗੇ ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਕਿ ਆਪਾਂ ਇਹ ਵਾਲਾ ਕੱਲ ਦੱਸ ਦਾਂਗੇ, ਹੈ ਨਾ, ਪਰ ਫਿਰ ਬਾਅਦ ਦੇ ਵਿੱਚ ਉਹ ਵਾਲਾ ਕੁਐਸਚਨ ਤੁਹਾਡੇ ਵੀ ਮਾਈਂਡ ਚੋਂ ਨਿਕਲ ਜਾਂਦਾ ਹੈ, ਤੁਸੀਂ ਵੀ ਕੁਐਸਚਨ ਨਹੀਂ ਪੁੱਛਦੇ ਤੇ ਮੇਰੇ ਵੀ ਮਾਈਂਡ ਚੋਂ ਨਿਕਲ ਜਾਂਦਾ ਹੈ। ਠੀਕ ਹੈ, ਇਸ ਕਰਕੇ ਮੈਂ ਤੁਹਾਨੂੰ ਇੱਥੇ ਹੀ ਦੱਸ ਦਿੰਦੀ ਹਾਂ। ਓਕੇ, ਰਾਈਟ, ਤਾਂ ਆਪਾਂ ਬੋਲਿਆ ਕਿ ਇਹਨਾਂ ਦਾ ਕਿਹੜਾ ਨਾਵਲ ਨਹੀਂ ਹੈ, ਹੈ ਨਾ?
ਪਹਿਲਾ ਕਿਹੜਾ ਆਇਆ? ਸਿਰ ਦੀਜੈ ਕਾਨ ਨਾ ਕੀਜੈ, ਫਿਰ ਹੈਗਾ ਗਗਨ ਗੰਗਾ ਤੇ ਤੀਸਰਾ ਹੈ ਮੇਰੇ ਤੋਂ ਗਿਰਧਰ ਗੋਪਾਲ, ਹੈ ਨਾ? ਇਹ ਮੈਂ ਨਹੀਂ ਨਹੀਂ ਬੋਲਣਾ ਸੀਗਾ ਸ਼ਾਇਦ, ਕਿਉਂਕਿ ਜਿਹੜਾ ਤਾਂ ਮੇਰੇ ਤੋਂ ਗਿਰਧਰ ਗੋਪਾਲ ਹੈ, ਇਹਦਾ ਸਮਾਂ 1989 ਦਾ ਤੇ ਇਹ ਨਰਿੰਦਰਪਾਲ ਸਿੰਘ ਵੱਲੋਂ ਲਿਖਿਆ ਹੋਇਆ ਨਾਵਲ ਹੀ ਹੈ। ਫਿਰ ਗੱਲ ਕਰੀਏ ਗਗਨ ਗੰਗਾ ਦੀ, ਤਾਂ ਇਸ ਦਾ ਸਮਾਂ 1981 ਦਾ ਤੇ ਇਹਦੀ ਵੀ ਵਿਧਾ ਕਿਹੜੀ ਹੈ ਜੀ? ਇਹ ਵੀ ਨਾਵਲ ਹੈਗਾ, ਠੀਕ ਹੈ। ਹੁਣ ਰਹਿ ਗਿਆ ਸਾਡੇ ਸਾਹਮਣੇ ਇੱਕ, ਰਾਈਟ, ਸਿਰ ਦੀਜੈ ਕਾਨ ਨਾ ਕੀਜੈ। ਇਹ ਵੀ ਇਹਨਾਂ ਦਾ ਨਾਵਲ ਹੀ ਹੈ ਜਿਹੜਾ ਕਿ 1972 ਦੇ ਵਿੱਚ ਆਇਆ ਸੀ। ਤਾਂ ਇਹਦਾ ਮਤਲਬ ਇਹ ਤਿੰਨੋਂ ਦੇ ਤਿੰਨੋਂ ਹੀ ਨਰਿੰਦਰਪਾਲ ਸਿੰਘ ਦੇ ਨਾਵਲ ਹਨ। ਅੱਛਾ ਠੀਕ ਹੈ, ਆਪਸ਼ਨ ਤਾਂ ਫਿਰ ਸਾਰੇ ਹਨ ਹੀ ਆਏਗਾ ਨਾ? ਹਾਂ, ਬਿਲਕੁਲ ਸਹੀ ਹੈ, ਯਾਨੀ ਕਿ ਸਾਰੇ ਦੇ ਸਾਰੇ ਇਹਨਾਂ ਦੇ ਨਾਵਲ ਹੈਗੇ ਨੇ, ਠੀਕ ਹੈ। ਆਪਸ਼ਨ ਦੇ ਨਾਲ ਥੋੜਾ ਜਿਹਾ ਕਨਫਿਊਜ਼ਿੰਗ ਹੋ ਗਿਆ ਇਹਦੇ ਵਿੱਚ, ਸ਼ਾਇਦ ਮੈਨੂੰ ਪੂਰਾ ਲਿਖਣਾ ਚਾਹੀਦਾ ਸੀਗਾ ਕਿ ਉਪਰੋਕਤ ਸਾਰੇ ਨਾਵਲ ਨਰਿੰਦਰ ਸਿੰਘ ਦੇ ਹਨ। ਜੇ ਐਦਾਂ ਲਿਖਦੇ ਤਾਂ ਬੈਟਰ ਹੋ ਜਾਂਦਾ, ਰਾਈਟ? ਚਲੋ ਐਨੀਵੇਜ਼ ਕੋਈ ਗੱਲ ਨਹੀਂ, ਡਾਇਰੈਕਟ ਨਹੀਂ ਹਨ ਲਿਖਿਆ ਤਾਂ ਜਾ ਕੇ ਕਨਫਿਊਜ਼ਨ ਹੋਈ। ਯੈਸ, ਐਗਜ਼ੈਕਟਲੀ ਸਤਨਾਮ ਜੀ, ਡੇਲੀ ਦੀ ਕਲਾਸ 9:15 ਤੇ ਹੁੰਦੀ ਹੈ, 9:15 ਵਜੇ ਹਾਰਦਿਕ ਜੀ, ਠੀਕ ਹੈ, 9:15 ਵਜੇ ਹੁੰਦੀ ਹੈ DSSSB ਲਈ। Absolutely right, yes. ਚਲੋ ਅੱਗੇ ਦੇਖੋ ਜੀ, ਨਰਿੰਦਰਪਾਲ ਸਿੰਘ ਦਾ ਕਾਵ ਸੰਗ੍ਰਹਿ ਕਿਹੜਾ ਨਹੀਂ ਹੈ? ਹੁਣ ਕਾਵ ਸੰਗ੍ਰਹਿ ਦੇ ਉੱਪਰ ਆ ਗਏ, ਰਾਈਟ? ਅਗੰਮੀ ਵਹਿਣ, ਸਖਣੇ ਧਰਤ ਆਕਾਸ਼, ਕਿੱਲ ਤੇ ਕਾਮੇ, ਆਬਸ਼ਾਰਾਂ, ਇਹਨਾਂ ਦੇ ਵਿੱਚੋਂ ਕਿਹੜਾ ਇਹਨਾਂ ਦਾ ਕਾਵ ਸੰਗ੍ਰਹਿ ਨਹੀਂ ਹੈ? ਹਾਂਜੀ ਜੀ, ਆਨਸਰ ਕਰੋ ਕੁਐਸਚਨ ਨੰਬਰ 12 ਦੇ ਲਈ। 12ਵੇਂ ਦੇ ਲਈ ਤੁਹਾਡਾ A, B ਤੇ D ਤਿੰਨ ਉੱਤਰ ਆ ਗਏ ਨੇ, ਤਾਂ ਦੇਖ ਲੈਂਦੇ ਹਾਂ ਜੀ। ਇਸ ਦਾ ਉੱਤਰ ਹੋਏਗਾ ਸਖਣੇ ਧਰਤ ਆਕਾਸ਼। ਤਾਂ ਇਸ ਦਾ ਮਤਲਬ ਇਹਨਾਂ ਦੇ ਤੁਹਾਨੂੰ ਕਾਵ ਸੰਗ੍ਰਹਿ ਹੁਣ ਇੱਥੋਂ ਹੀ ਯਾਦ ਹੋ ਜਾਣਗੇ। ਅਗੰਮੀ ਲਹਿਰ ਇਹਨਾਂ ਦਾ ਕਾਵ ਸੰਗ੍ਰਹਿ ਜੋ 1948 ਵਿੱਚ ਆਂਦਾ ਹੈ। ਕਿੱਲ ਤੇ ਕਾਮੇ 1956 ਦੇ ਵਿੱਚ ਆਇਆ ਕਾਵ ਸੰਗ੍ਰਹਿ ਹੈਗਾ ਆ। ਆਬਸ਼ਾਰਾਂ ਇਹ ਛਪਾਈ ਦੇ ਅਧੀਨ ਹੈ। ਫਿਰ ਇੱਕ ਹੋਰ ਹੈਗਾ ਇਹਨਾਂ ਦਾ, ਠੀਕ ਹੈ ਜੀ, ਜਿਸ ਦਾ ਨਾਮ ਹੈ ਅਗੰਮੀ ਲਹਿਰ ਦੀ ਹੀ ਦੂਸਰੀ ਸੈਂਚੀ, ਠੀਕ ਹੈ। ਉਹ ਕਦੋਂ ਆਈ ਸੀ? 1983 ਦੇ ਵਿੱਚ ਆਈ ਸੀ, ਰਾਈਟ? ਤਾਂ ਇਹਦਾ ਮਤਲਬ ਸਾਡੇ ਕੋਲੋਂ ਆਪਸ਼ਨ ਕਿਹੜੀ ਬਚ ਗਈ? ਕਿੱਲ ਤੇ ਕਾਮੇ, ਰਾਈਟ? ਤਾਂ ਇਹ ਇਹਨਾਂ ਦਾ ਕਾਵ ਸੰਗ੍ਰਹਿ ਨਹੀਂ ਹੈਗਾ, ਸੌਰੀ, ਸਖਨੇ ਧਰਤ ਆਕਾਸ਼, ਰਾਈਟ? ਤਾਂ ਇਹਦਾ ਮਤਲਬ ਬਾਕੀ ਤੁਹਾਨੂੰ ਯਾਦ ਹੋ ਗਏ। ਹੁਣ ਗੱਲ ਆਂਦੀ ਹੈ ਸਖਨੇ ਧਰਤ ਆਕਾਸ਼ ਦੀ ਫਿਰ ਵਿਧਾ ਕਿਹੜੀ ਹੈ? ਤਾਂ ਇਹ ਹੈਗਾ ਜੀ ਇਹਨਾਂ ਦਾ ਨਾਵਲ, ਠੀਕ ਹੈ, ਔਰ ਇਸ ਦਾ ਸਮਾਂ ਹੋਏਗਾ 1996 ਦਾ, ਰਾਈਟ? ਓਕੇ, ਅੱਗੇ ਦੇਖੋ ਪ੍ਰਸ਼ਨ ਨੰਬਰ 13ਵਾਂ। ਇੱਥੇ ਤੁਹਾਡੇ ਕੋਲੋਂ ਨਰਿੰਦਰਪਾਲ ਦੇ ਲੇਖ ਦੇ ਬਾਰੇ ਵਿੱਚ ਪੁੱਛਿਆ ਜਾ ਰਿਹਾ ਹੈ। ਓਕੇ ਜੀ, ਹਾਂਜੀ ਜੀ, ਇਹ ਅੱਗੇ ਗੱਲ ਕਰਦੇ ਹਾਂ, ਆਊਗਾ ਅੱਗੇ, don't worry. ਚਲੋ, ਅਲਸੀ ਤੇ ਔਲੇ, ਸੂਤਰਧਾਰ, ਕਾਲ ਅਕਾਲ, ਜਹਾਂ ਪਨਾਹ, ਇਹ ਦੱਸਣਾ ਹੈ ਇਹਨਾਂ ਦੇ ਵਿੱਚੋਂ ਇਹਨਾਂ ਦਾ ਲੇਖ ਕਿਹੜਾ ਹੈ? ਨਰਿੰਦਰਪਾਲ ਸਿੰਘ ਦਾ ਲੇਖ ਦੱਸੋ। ਹਾਂਜੀ ਜੀ, ਹਾਂਜੀ, ਬਿਲਕੁਲ ਟੌਪਿਕ ਵਾਈਜ਼ ਹੁੰਦੀ ਹੈ ਬੱਚਾ। 13ਵੇਂ ਦੇ ਲਈ ਇਹ ਆਨਸਰ ਲਗਾ ਰਹੇ ਹੋ, ਯਾਨੀ ਕਿ ਅਲਸੀ ਤੇ ਔਲੇ ਇਹ ਤੁਹਾਡੇ ਅਕੋਰਡਿੰਗ ਇਹਨਾਂ ਦਾ ਲੇਖ ਹੈ, ਬਿਲਕੁਲ ਸਹੀ ਹੈ। ਅਲਸੀ ਤੇ ਔਲੇ ਦਾ ਸਮਾਂ ਵੀ ਯਾਦ ਰੱਖ ਲੈਣਾ, 1963 ਦਾ। ਵੈਸੇ ਨਰਿੰਦਰਪਾਲ ਸਿੰਘ ਦੇ ਜੇਕਰ ਤੁਸੀਂ ਲੇਖ ਦੇਖਣੇ ਆ ਤਾਂ ਇੱਕ ਨਹੀਂ, ਤੁਸੀਂ ਦੋ ਯਾਦ ਰੱਖਣਾ। ਅਲਸੀ ਤੇ ਔਲੇ ਦੇ ਨਾਲ ਨਾਲ ਜਿਹੜਾ ਦੂਸਰਾ ਹੈ, ਉਸ ਦਾ ਨਾਮ ਹੈ ਨਿੱਕ ਸੁੱਕ। ਇਹ ਕਦੋਂ ਆਂਦਾ ਆ? 1957 ਦੇ ਵਿੱਚ ਆਉਂਦਾ ਹੈ, ਠੀਕ ਹੈ। ਫਿਰ ਬੜਾ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਬਣਦਾ ਜਿਹੜਾ, ਕਿਉਂਕਿ ਨਰਿੰਦਰਪਾਲ ਸਿੰਘ ਦੇ ਸਫਰਨਾਮੇ ਕਾਫੀ ਜ਼ਿਆਦਾ ਫੇਮਸ ਹੋਏ ਨੇ। ਨਾਵਲਾਂ ਦੇ ਲਈ ਤਾਂ ਇੰਪੋਰਟੈਂਟ ਹੈਗਾ ਹੀ ਹੈਗੇ ਆ, ਰਾਈਟ? ਉਸ ਦੇ ਨਾਲ ਨਾਲ ਸਫਰਨਾਮੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਤੇ ਇਹਨਾਂ ਦੇ ਵਿੱਚੋਂ ਵੀ ਅਕਸਰ ਕੁਐਸਚਨ ਆਉਂਦਾ ਹੈ। ਤੁਹਾਡੇ ਕੋਲ ਪੁੱਛਿਆ ਜਾ ਰਿਹਾ ਹੈ, ਇਹਨਾਂ ਦੇ ਵਿੱਚੋਂ ਕਿਹੜਾ ਸਫਰਨਾਮਾ ਹੈ ਜਿਸ ਦੀ ਰਚਨਾ ਨਰਿੰਦਰਪਾਲ ਸਿੰਘ ਨੇ ਕੀਤੀ ਹੈ? ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ। ਮੇਰਾ ਰੂਸੀ ਸਫਰਨਾਮਾ, ਦੇਸਾਂ ਪਰਦੇਸਾਂ ਵਿੱਚੋਂ, ਪੈਰਿਸ ਦੇ ਪੋਰਟਰੇਟ ਜਾਂ ਫਿਰ ਸਾਰੇ ਹੀ। ਤਾਂ 14ਵੇਂ ਦੇ ਲਈ ਨਾਰੂਟੋ ਜੀ ਨੇ ਜੋ ਆਨਸਰ ਕੀਤਾ ਹੈ, ਉਹ ਹੈਗਾ ਡੀ, ਹੈ ਨਾ? ਯਾਨੀ ਕਿ ਇਹ ਸਾਰੇ ਹੀ ਬਿਲਕੁਲ ਸਹੀ ਉੱਤਰ ਹੈ। ਇਹ ਸਾਰੇ ਦੇ ਸਾਰੇ ਸਫਰਨਾਮੇ ਨਰਿੰਦਰਪਾਲ ਸਿੰਘ ਦੇ ਨੇ। Okay, right. ਜੇਕਰ ਦੇਸਾਂ ਪਰਦੇਸਾਂ ਵਿੱਚੋਂ ਦੀ ਗੱਲ ਕਰੋਗੇ, ਸਮਾਂ ਆਜ਼ਾਦੀ ਤੋਂ 2 ਸਾਲ ਬਾਅਦ, ਯਾਨੀ 1949 ਵਿੱਚ। ਮੇਰਾ ਰੂਸੀ ਸਫਰਨਾਮਾ 1960 ਦੇ ਵਿੱਚ ਆਇਆ ਸੀਗਾ। ਪੈਰਿਸ ਦੇ ਪੋਰਟਰੇਟ 1972 ਦੇ ਵਿੱਚ ਆਂਦਾ ਹੈ। ਇੱਕ ਇਹਨਾਂ ਦਾ ਹੋਰ ਸਫਰਨਾਮਾ ਆਏਗਾ ਜਿਸ ਦਾ ਨਾਮ ਹੈਗਾ ਆਰੀਆਨਾ, ਠੀਕ ਹੈ ਜੀ, ਔਰ ਇਸ ਦਾ ਸਮਾਂ ਰਹੇਗਾ 1961 ਦਾ, ਰਾਈਟ। ਹੁਣ ਆ ਗਿਆ ਅਗਲਾ ਪ੍ਰਸ਼ਨ, ਜਿਸ ਦੇ ਬਾਰੇ ਇੱਕ ਬੱਚੇ ਨੇ ਅੱਗੇ ਕੁਐਸਚਨ ਪੁੱਛਿਆ ਵੀ ਹੈ, ਤਾਂ ਆਨਸਰ ਕਰੋ ਫਟਾਫਟ। ਨਰਿੰਦਰਪਾਲ ਸਿੰਘ ਦੀ ਰਚਨਾ ਕਾਫਲਾ, ਇਹਦੀ ਵਿਧਾ ਦੱਸੋ ਜੀ ਕੀ ਹੈ? ਸਫਰਨਾਮਾ, ਲੇਖ ਸੰਗ੍ਰਹਿ, ਕਾਵਿ ਨਾਟ ਜਾਂ ਫਿਰ ਨਾਵਲ? ਨਰਿੰਦਰਪਾਲ ਸਿੰਘ ਦੀ ਰਚਨਾ ਕਾਫਲੇ ਦੀ ਵਿਧਾ ਕਿਹੜੀ ਹੈ? ਹਾਂਜੀ ਜੀ, 15ਵੇਂ ਪ੍ਰਸ਼ਨ ਲਈ ਉੱਤਰ ਮਨਵੀਰ ਜੀ, ਬਹੁਤ ਵਧੀਆ, ਸ਼ਾਬਾਸ਼। ਯੈਸ, 15ਵੇਂ ਲਈ ਉੱਤਰ ਸੀ ਆ ਗਿਆ, ਬਿਲਕੁਲ ਸਹੀ ਹੈ, ਕਾਵਿ ਨਾਟ। ਹੁਣ ਦੇਖੋ, ਇਹ ਬਿਲਕੁਲ ਅਲੱਗ ਜੀ ਚੀਜ਼ ਆ ਗਈ ਹੈ ਇਹਨਾਂ ਦੀ, ਹਨਾ? ਤਾਂ ਇਸ ਕਰਕੇ ਤੁਹਾਨੂੰ ਇਹ ਯਾਦ ਰਹਿਣਾ ਚਾਹੀਦਾ ਹੈ, ਰਾਈਟ? ਕਾਫਲੇ ਜਿਹੜਾ ਆ ਇਹਨਾਂ ਦਾ ਕਾਵਿ ਨਾਟ ਹੈਗਾ। ਔਰ ਇਹ ਕਦੋਂ ਆਇਆ ਸੀਗਾ? ਦੇਖੋ, ਅਸੀਂ ਪਾਕਿਸਤਾਨ ਤੋਂ ਇੰਡੀਆ ਵੱਲ ਕਾਫਲੇ ਕਦੋਂ ਲੈ ਕੇ ਆਏ ਸੀ? 1947 ਚ।
ਤਾਂ ਇਹਨਾਂ ਦਾ ਕਾਵਿ ਨਾਟ ਕਾਫਲੇ 1947 ਵਿੱਚ ਹੀ ਆਉਂਦਾ ਹੈ, ਠੀਕ ਹੈ। ਸਫਰਨਾਮੇ ਅਸੀਂ ਪਹਿਲਾਂ ਹੀ ਕਰ ਲਏ। ਲੇਖ ਸੰਗ੍ਰਹਿ ਵੀ ਮੈਂ ਤੁਹਾਨੂੰ ਦੋ ਦੱਸੇ, ਇੱਕ ਨਿੱਕ ਸੁੱਕ ਦੱਸਿਆ ਤੇ ਇੱਕ ਅਲਸੀ ਤੇ ਔਲੇ ਦੱਸਿਆ, ਰਾਈਟ। ਨਾਵਲ ਤਾਂ ਆਪਾਂ ਵੈਸੇ ਹੀ ਬਹੁਤ ਜ਼ਿਆਦਾ ਕਰ ਲਏ ਨੇ, ਜਿਨ੍ਹਾਂ ਦੇ ਵਿੱਚੋਂ ਆਪਾਂ ਇੱਕ ਮਲਾਹ ਕੀਤਾ ਸੀ, ਜਿੰਦਾ ਇਹਨਾਂ ਨੇ ਅੰਗਰੇਜ਼ੀ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ, ਰਾਈਟ, ਓਕੇ। ਇਸ ਤੋਂ ਬਿਨਾ ਸ਼ਕਤੀ ਤੇ ਤ੍ਰਿਯ ਜਾਲ ਕੀਤੇ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਇਸਤਰੀਆਂ ਦੀ ਸਮੱਸਿਆ ਨੂੰ ਪੇਸ਼ ਕੀਤਾ। ਫਿਰ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇੱਕ ਸਰਕਾਰ ਬਾਝੋਂ ਜਿਹੜਾ ਨਾਵਲ ਆਂਦਾ, ਉਹਦੇ ਵਿੱਚ ਇਹਨਾਂ ਨੇ ਕੀ ਦਿਖਾਇਆ ਸੀਗਾ? ਸਿੱਖਾਂ ਤੇ ਮੁਗਲਾਂ ਦੇ ਵਿਚਕਾਰ ਦੀਆਂ ਪ੍ਰੋਬਲਮਸ ਨੂੰ ਦਿਖਾਇਆ ਨਾ। ਤੇ ਇਹਦੇ ਨਾਲ ਹੀ ਤੁਸੀਂ ਤਿੰਨ ਹੋਰ ਨਾਵਲ ਯਾਦ ਰੱਖ ਲੈਣਾ। ਪਹਿਲਾ ਖੰਨਿਓ ਤਿੱਖੀ, ਦੂਸਰਾ ਵਾਲੋਂ ਨਿੱਕੀ ਤੇ ਤੀਸਰਾ ਏਤ ਮਾਰਗ ਜਾਣਾ। ਤੁਹਾਨੂੰ ਪਤਾ ਹੈ ਗੁਰਬਾਣੀ ਦੀ ਤੁਕ ਦੇ ਵਿੱਚੋਂ ਹੀ ਤਿੰਨ ਨਾਮ ਲਏ ਗਏ ਨੇ, ਰਾਈਟ। ਜਿਹੜਾ ਤਾਂ ਖੰਨਿਓ ਤਿੱਖੀ ਹੈ, ਉਸ ਦਾ ਸਮਾਂ ਹੈਗਾ 1959 ਦਾ, ਵਾਲੋਂ ਨਿੱਕੀ 1960 ਦਾ, ਏਤ ਮਾਰਗ ਜਾਣਾ 1960 ਦਾ, ਰਾਈਟ। ਔਰ ਇਹ ਤਿੰਨੋਂ ਦੇ ਤਿੰਨੋਂ ਨਾਵਲ ਵੀ ਸੇਮ ਹੀ ਵਿਸ਼ੇ ਨੂੰ ਪੇਸ਼ ਕਰਦੇ ਨੇ। ਕਿਹੜਾ ਵਿਸ਼ਾ? ਜਿਸ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਮੁਗਲਾਂ ਤੇ ਸਿੱਖਾਂ ਦੇ ਵਿਚਕਾਰ ਦੀਆਂ ਪ੍ਰੋਬਲਮਸ ਨੂੰ ਦਿਖਾਇਆ, ਠੀਕ ਹੈ, ਓਕੇ। ਅੱਗੇ ਦੇਖਦੇ ਹਾਂ 16ਵਾਂ, ਪੰਜਾਬ ਸਰਕਾਰ ਨੇ ਨਰਿੰਦਰਪਾਲ ਨੂੰ ਸਰਵੋਤਮ ਸਾਹਿਤਕਾਰ ਦਾ ਇਨਾਮ ਕਦੋਂ ਦਿੱਤਾ? ਯੈਸ, 1965, 1969, 1971, 1977। ਪ੍ਰਸ਼ਨ ਨੰਬਰ 16ਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ? Very very good, very very good, awesome ਜੀ। 16ਵੇਂ ਦਾ ਆਨਸਰ ਕੀ ਆਏਗਾ? ਸਰਵੋਤਮ ਸਾਹਿਤਕਾਰ ਦਾ ਇਨਾਮ। ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਦੇ ਵਿਚਕਾਰ ਹੋਈਆਂ ਪ੍ਰੋਬਲਮਸ, ਸਿੱਖਾਂ ਦਾ ਮੁਗਲਾਂ ਦੇ ਪ੍ਰਤੀ ਵਿਦਰੋਹ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਨਾਂ ਚਾਰੋਂ ਨਾਵਲਾਂ 'ਚ ਦਿਖਾਇਆ ਗਿਆ। 16ਵੇਂ ਦੇ ਲਈ ਤੁਹਾਡਾ ਉੱਤਰ ਸੀ ਆ ਰਿਹਾ ਹੈ, ਯਾਨੀ ਕਿ 1971, ਜੋ ਕਿ ਬਿਲਕੁਲ ਠੀਕ ਉੱਤਰ ਹੈ। ਅੱਗੇ ਦੇਖਦੇ ਹਾਂ 17ਵਾਂ ਪ੍ਰਸ਼ਨ, ਨਰਿੰਦਰਪਾਲ ਦੀ ਰਚਨਾ ਮੇਰੀ ਸਾਹਿਤਿਕ ਸਵੈ ਜੀਵਨੀ ਦਾ ਸਾਲ ਦੱਸੋ। 1958, 1964, 1966, 1991। ਹਾਂਜੀ ਬਿਲਕੁਲ ਸਰ, ਟੈਸਟ ਸੀਰੀਜ਼ ਵੀ ਮਿਲ ਜੇਗੀ ਹਾਰਦਿਕ ਜੀ। ਵੈਸੇ ਜਦੋਂ ਤੁਸੀਂ ਬੈਚ ਲੈਂਦੇ ਹੋ ਤਾਂ ਟੈਸਟ ਸੀਰੀਜ਼ ਫ੍ਰੀ 'ਚ ਹੈ, PDF free ਵਿੱਚ ਹੈ, ਲਾਈਵ ਤੇ ਰਿਕਾਰਡਿੰਗ ਕਲਾਸਿਸ ਨੇ, ਠੀਕ ਹੈ। ਅਦਰਵਾਈਜ਼ ਤੁਸੀਂ ਕੱਲੀ ਟੈਸਟ ਸੀਰੀਜ਼ ਵੀ ਲੈ ਸਕਦੇ ਹੋ। Yes, of course.
17ਵੇਂ ਦੇ ਲਈ ਕੀ ਆਨਸਰ ਲਗਾ ਰਹੇ ਹੋ? ਡੀ, ਯਾਨੀ ਕਿ 1991। ਵੈਰੀ ਵੈਰੀ ਗੁੱਡ, ਬਿਲਕੁਲ ਸਹੀ ਉੱਤਰ ਹੈ। ਅੱਗੇ, ਇਹਨਾਂ ਦੇ ਵਿੱਚੋਂ ਕਿਹੜੀ ਮੈਗਜ਼ੀਨ ਦੀ ਸੰਪਾਦਨਾ ਨਰਿੰਦਰਪਾਲ ਸਿੰਘ ਨੇ ਕੀਤੀ? ਬਾਈ ਵਰਡ, ਵਿਕੇਂਦਰਿਤ, ਦੋਨੋਂ, ਅਕਾਲੀ ਅਤੇ ਉਪਰੋਕਤ ਦੋਨੋਂ। 18ਵੇਂ ਪ੍ਰਸ਼ਨ ਦੇ ਲਈ ਉੱਤਰ, ਨਰਿੰਦਰਪਾਲ ਸਿੰਘ ਵੱਲੋਂ ਸੰਪਾਦਿਤ ਕੀਤੀ ਗਈ ਮੈਗਜ਼ੀਨ। Yes please. Hardik ji, ਕੋਈ ਪ੍ਰੋਬਲਮ ਨਹੀਂ ਬੱਚਾ, ਜਿਵੇਂ ਤੁਹਾਨੂੰ ਸਹੀ ਲੱਗੇ। ਮੈਂ ਸਿਰਫ ਤੁਹਾਨੂੰ ਇਨਫੋ ਦਿੱਤੀ ਹੈ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗਦਾ ਹੈ ਉਵੇਂ ਕਰੋ, ਠੀਕ ਹੈ ਜੀ। 18ਵੇਂ ਦੇ ਲਈ ਬੀ ਤੇ ਸੀ ਦੋ ਆਨਸਰ ਆ ਰਹੇ ਨੇ। ਓਕੇ, ਇਸ ਦਾ ਉੱਤਰ ਹੋਏਗਾ ਦੋਨੋਂ ਹੀ, ਠੀਕ ਹੈ ਜੀ। ਬਾਈ ਵਰਡ ਅੰਗਰੇਜ਼ੀ ਦੀ ਮੈਗਜ਼ੀਨ ਹੈ ਤੇ ਦੂਸਰੀ ਵਿਕੇਂਦਰਿਤ, ਠੀਕ ਹੈ। ਇਹਨਾਂ ਦੋਨਾਂ ਦੀ ਸੰਪਾਦਨਾ ਨਰਿੰਦਰਪਾਲ ਸਿੰਘ ਨੇ ਕੀਤੀ ਸੀ। 19ਵਾਂ, ਨਰਿੰਦਰਪਾਲ ਸਿੰਘ ਕਿਸ ਦੇਸ਼ ਦੇ, ਜੀ ਇਹ ਮੈਗਜ਼ੀਨ ਵੀ ਹੈ, ਭਾਰਤੀ ਸਿਫਾਰਤਖਾਨੇ ਵਿੱਚ ਕੰਮ ਕਰਦਾ ਰਿਹਾ? ਅਫਗਾਨਿਸਤਾਨ, ਪੈਰਿਸ, ਇੰਗਲੈਂਡ, 1 ਅਤੇ 2। ਯੈਸ, 19ਵੇਂ ਦੇ ਲਈ ਕੀ ਉੱਤਰ ਆਏਗਾ? ਸਿਫਾਰਤਖਾਨੇ ਵਿੱਚ ਕੰਮ ਕੀਤਾ ਨਰਿੰਦਰਪਾਲ ਸਿੰਘ ਨੇ, ਕਿਹੜੇ ਦੇਸ਼ ਦੇ? ਓਕੇ, ਤੁਸੀਂ ਏ ਲਗਾ ਰਹੇ ਹੋ, ਯਾਨੀ ਕਿ ਅਫਗਾਨਿਸਤਾਨ, ਹੈ ਨਾ? ਓਕੇ, ਚਲੋ ਦੇਖਦੇ ਹਾਂ ਜੀ ਕੀ ਉੱਤਰ ਆਏਗਾ। ਤਾਂ 19ਵੇਂ ਦੇ ਲਈ ਉੱਤਰ ਹੈਗਾ ਡੀ, ਮਤਲਬ ਪੈਰਿਸ ਤੇ ਅਫਗਾਨਿਸਤਾਨ, ਇਹਨਾਂ ਦੋਨਾਂ ਥਾਵਾਂ ਤੇ ਹੀ ਨਰਿੰਦਰਪਾਲ ਨੇ ਕੰਮ ਕੀਤਾ। ਓਕੇ, ਅੱਜ ਦਾ ਆਖਰੀ ਪ੍ਰਸ਼ਨ, ਨਰਿੰਦਰਪਾਲ ਸਿੰਘ ਕਿਸ ਦਾ ਸੈਨਿਕ ਸਕੱਤਰ ਰਿਹਾ? Doctor Radha Krishnan, doctor APJ Abdul Kalam, Atal Bihari Vajpayee, Manmohan Singh. 20ਵੇਂ ਪ੍ਰਸ਼ਨ ਦੇ ਲਈ ਉੱਤਰ, ਕਿਸ ਦਾ ਸੈਨਿਕ ਸਕੱਤਰ ਰਿਹਾ ਨਰਿੰਦਰਪਾਲ ਸਿੰਘ? ਹਾਂਜੀ, ਔਰ ਜਿਹੜੇ ਬੱਚੇ DSSSB ਦੀ ਚੰਗੀ ਤਰ੍ਹਾਂ ਤਿਆਰੀ ਕਰ ਗਏ ਨਾ ਬੇਟਾ, ਸਿਲੈਕਸ਼ਨ ਦੇ ਬਹੁਤ ਜ਼ਿਆਦਾ ਚਾਂਸਸ ਨੇ, ਕਿਉਂਕਿ ਬਹੁਤ ਹੀ ਘੱਟ ਫਾਰਮਸ ਨੇ ਜਿਹੜੇ ਭਰੇ ਗਏ ਤੇ ਤੁਹਾਨੂੰ ਪਤਾ ਹੈ ਉਹਨਾਂ ਦੇ ਵਿੱਚੋਂ ਵੀ ਕੁਝ ਬੱਚੇ ਹੁੰਦੇ ਨੇ ਜਿਹੜੇ ਪੇਪਰ ਦੇਣ ਹੀ ਨਹੀਂ ਆਉਂਦੇ। ਕੰਪੀਟੀਸ਼ਨ ਬਹੁਤ ਘੱਟ ਹੈ, ਠੀਕ ਹੈ। ਤਾਂ ਪਲੀਜ਼ ਆਪਦੀ ਦਿਲ ਦੇ ਨਾਲ ਤਿਆਰੀ ਕਰ ਲਓ। 20ਵੇਂ ਦੇ ਲਈ ਬਿਲਕੁਲ ਸਹੀ ਉੱਤਰ ਹੈ, ਇਹ ਹੋ ਜਾਊਗਾ ਜੀ ਡਾਕਟਰ ਰਾਧਾ ਕ੍ਰਿਸ਼ਨਨ, ਠੀਕ ਹੈ। ਵੈਰੀ ਵੈਰੀ ਗੁੱਡ, ਬਹੁਤ ਵਧੀਆ ਉੱਤਰ ਦਿੱਤੇ ਸਾਰਿਆਂ ਨੇ। I hope ਕਿ ਤੁਹਾਨੂੰ ਲੈਕਚਰ ਸਮਝ ਵਿੱਚ ਆ ਗਿਆ ਹੋਊਗਾ ਤੇ ਚੰਗਾ ਵੀ ਲੱਗਿਆ ਹੋਣਾ ਆ, ਠੀਕ ਹੈ। ਹੁਣ ਅਗਰ ਤੁਸੀਂ DSSSB ਦੀ ਤਿਆਰੀ ਰੋਜ਼ ਕਰਨੀ ਹੈ ਤਾਂ ਸ਼ਾਮ ਨੂੰ 9:15 ਵਜੇ ਤੁਸੀਂ ਇਸ ਕਲਾਸ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ, ਜਿਹਦੇ ਵਿੱਚ ਅਸੀਂ ਟੌਪਿਕ ਵਾਈਜ਼ ਕੁਐਸਚਨਸ ਕਰਦੇ ਹਾਂ। ਓਕੇ, ਸੋ ਜੇਕਰ ਥਿਅਰੀ ਬੈਚ ਲੈਣੇ ਨੇ ਤਾਂ ਇਸ ਨੰਬਰ ਤੇ ਕੰਟੈਕਟ ਕਰ ਲਓ। ਮਾਸਟਰ ਕੇਡਰ ਵਾਲੇ, ਮੈਂ ਕਹਿੰਦੀ ਹਾਂ ਕਿ ਹੁਣੇ ਤੋਂ ਤਿਆਰੀ ਸਟਾਰਟ ਕਰੋ। ਮੈਂ ਵਾਰ-ਵਾਰ ਇਹ ਗੱਲ ਬੋਲਦੀ ਹਾਂ, ਰਾਈਟ, ਕਿ ਪਲੀਜ਼ ਆਪਣੀ ਤਿਆਰੀ ਸਟਾਰਟ ਕਰ ਦਿਓ। ਓਕੇ, ਜੇ ਤੁਸੀਂ SST master cadre ਦੀ ਤਿਆਰੀ ਕਰ ਰਹੇ ਹੋ ਤਾਂ ਮੈਂ ਤੁਹਾਨੂੰ ਜ਼ੁਬਾਨ ਦੇ ਸਕਦੀ ਹਾਂ ਕਿ ਜੋ ਕਰਵਾਇਆ ਉਸ ਤੋਂ ਬਾਹਰ ਇੱਕ ਵੀ ਕੁਐਸਚਨ ਨਹੀਂ ਆਊਗਾ, not even a single one. ਮੈਂ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਦੇ ਸਕਦੀ ਹਾਂ। ਯੈਸ, ਤਾਂ ਤੁਹਾਡੀ ਚੋਇਸ ਰਹੇਗੀ ਕਿ ਤੁਸੀਂ ਚਾਹੋ ਤਾਂ SST master cadre ਨੂੰ ਆਪਾਂ ਇੰਨੀ ਡਿਟੇਲ 'ਚ ਨਾ, ਲਕਸ਼ਮੀਕਾਂਤ ਦੀ ਪੋਲਿਟੀ ਇੰਨੀ ਸੌਖੀ ਤੁਸੀਂ ਕਦੀ ਨਹੀਂ ਪੜ੍ਹੀ ਹੋਣੀ। ਲਕਸ਼ਮੀਕਾਂਤ ਦੀ ਪੋਲਿਟੀ ਤੁਹਾਨੂੰ ਪਤਾ ਹੈ ਕਿ ਗ੍ਰੰਥ ਮੰਨਿਆ ਜਾਂਦਾ ਹੈ ਪੋਲੀਟੀਕਲ ਸਾਇੰਸ ਦਾ, ਰਾਈਟ? ਤਾਂ ਤੁਹਾਨੂੰ ਖੁਦ ਨੂੰ ਲੱਗੂਗਾ ਕਿ ਐਨੇ ਸੌਖੇ ਵੇ ਦੇ ਨਾਲ ਪੰਜਾਬੀ ਦੇ ਵਿੱਚ ਅਸੀਂ ਲਕਸ਼ਮੀ ਦੀ ਪੋਲਿਟੀ ਨੂੰ ਕਦੀ ਪੜ੍ਹ ਹੀ ਨਹੀਂ ਸਕਦੇ ਸੀ। ਠੀਕ ਹੈ, ਚਾਹੋ ਤਾਂ ਤੁਸੀਂ ਪੋਲੀਟੀਕਲ ਸਾਇੰਸ, ਹਿਸਟਰੀ, ਪੰਜਾਬੀ ਦੇ ਕਿਸੇ ਵੀ ਬੈਚ ਦੇ ਲਈ ਕੰਟੈਕਟ ਕਰ ਸਕਦੇ ਹੋ ਇਹਨਾਂ ਨੰਬਰਸ ਦੇ ਉੱਪਰ। So with these words I am signing out. ਹਾਂਜੀ ਸਤਨਾਮ ਜੀ, ਬਿਲਕੁਲ ਨੋਟਸ ਮਿਲ ਜਾਣਗੇ ਬੱਚਾ। ਬਸ ਇਹ ਹੈ ਕਿ ਜਦੋਂ ਮੈਂ ਬੋਲ ਕੇ ਕਰਵਾਉਂਦੀ ਹਾਂ ਤਾਂ ਹਮੇਸ਼ਾ ਨੋਟਸ ਨਾਲੋਂ ਜ਼ਿਆਦਾ ਹੁੰਦਾ ਹੈ। ਮਿਲ ਜਾਣਗੇ, don't worry. ਬਿਲਕੁਲ ਬਿਲਕੁਲ, ਤੁਹਾਡੀ ਜਿੱਦਾਂ ਦੀ ਰਿਕੁਆਇਰਮੈਂਟ ਹੈ ਸਭ ਕੁਝ ਮਿਲ ਜੂਗਾ, ਪਰ ਸ਼ਾਇਦ ਜਿੱਦਾਂ ਦੀ ਵੀਡੀਓ ਹੋਏਗੀ ਸਭ ਕੁਝ ਸ਼ਾਇਦ ਕਵਰ ਨਾ ਹੋ ਪਾਏ ਨੋਟਸ ਵਿੱਚ। ਯੈਸ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਕੋਸ਼ਿਸ਼ ਕਰੀਦੀ ਹੈ ਮੈਂ ਜ਼ਿਆਦਾ ਤੋਂ ਜ਼ਿਆਦਾ ਇਨਫੋ ਦਿੰਦੀ ਹਾਂ। ਓਕੇ, ਚਲੋ, ਪਰ ਅਗਰ ਤੁਸੀਂ ਨੋਟਸ ਦੇ ਨਾਲ ਸੈਟੀਸਫਾਈਡ ਹੁੰਦੇ ਹੋ ਤਾਂ ਬਿਲਕੁਲ ਮਿਲ ਜਾਣਗੇ, don't worry, ਤੁਸੀਂ ਕਾਲ ਕਰ ਸਕਦੇ ਹੋ। Thank you so very much, good night everybody.